ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਨਵੇਂ ਵਲੌਗ 'ਚ ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਉਮੀਦ ਕਰਦੇ ਹਾਂ ਸਾਰੇ ਬਹੁਤ ਵਧੀਆ ਹੋਣਗੇ। ਤੇ ਅੱਜ ਦਾ ਵਲੌਗ ਕਰਦੇ ਹਾਂ ਸਟਾਰਟ। ਅੱਜ ਦਾ ਵਲੌਗ ਹੈ ਵੀ ਆਪਣਾ ਪੂਨਮ ਦੇ ਨਾਲ। ਤੇ ਅੱਜ ਪੂਨਮ ਬਲ ਕਾਰਪੋਰੇਸ਼ਨ ਵਾਲੇ। ਤੇ ਇੱਧਰ ਆਓ, ਵੇਖੋ ਪੂਨਮ ਵੱਲ। ਅੱਜ ਪੂਨਮ ਲੈਣ ਡਈ ਆ ਪੂਰਾ ਲਾਹ। ਪੂਰਾ ਲਾਹ ਲੈਣ ਡਈ ਮੀਂਹ ਦਾ ਅੱਜ।
ਹੋਰ, ਹੋਰ। ਬਚਾਅ ਕਰੋ, ਬਚਾਅ ਪਾਣੀ ਦਾ।
ਵੇਖ ਲਓ ਬਈ, ਪੂਨਮ ਕਹਿੰਦੀ ਬਚਾਅ ਕਰੋ ਪਾਣੀ ਦਾ, ਤੇ ਪੂਨਮ ਕਦੋਂ ਦਾ ਮੀਂਹ ਉਡੀਕਣ ਡਈ ਕਿ ਜਿੱਦਣ ਮੀਂਹ ਆਏਗਾ ਤੇ ਉਦਣ ਨਾਲੀ ਸਾਫ਼ ਕਰਨੀ ਆ।
ਹੋਰ। ਤੇ ਓਦਾਂ ਤੇ ਮੋਟਰ ਤੇ ਰੋੜ੍ਹਨਾ ਹੋਵੇ ਤਾਂ ਬਾਲਟੀ ਝੱਟ ਭਰ ਗਈ ਹੋਵੇ।
ਆਹੋ ਜੀ, ਬਿਲਕੁਲ। ਉਹ ਵੇਖੋ ਜੀ, ਬਾਲਟੀ ਝੱਟ ਭਰ ਗਈ ਆ। ਚਲੋ, ਸਫਾਈ ਜ਼ਰੂਰੀ ਹੈ।
ਤੇ ਮੈਂ ਡੇਅਰੀ ਚ ਮੀਂਹ ਚ ਦੁੱਧ ਵੀ ਫੜਾਉਣ ਗਈ। ਇਹ ਘਰੋਂ ਨਹੀਂ ਨਿਕਲੇ।
ਤੇ ਫੇਰ ਹੀ ਬਰਕਤ ਪੈਂਦੀ ਆ। ਬਈ ਪੂਨਮ ਕਹਿਣ ਡਈ ਆ ਵੀ ਮੈਂ ਡੇਅਰੀ 'ਚ ਦੁੱਧ ਵੀ ਫੜਾਈ ਆ। ਆਪਾਂ ਧਾਰਾਂ ਧੂਰਾਂ ਕੱਢ ਕੇ ਰੱਖਤੀਆਂ ਸੀ ਤੇ ਪੂਨਮ ਡੇਅਰੀ ਦੁੱਧ ਵੀ ਫੜਾਈ ਤੇ ਲਾਗੇ ਦੋ ਘਰ ਦੁੱਧ ਲੈਂਦੇ, ਉਹਨਾਂ ਨੂੰ ਵੀ ਫੜਾਈ ਆ।
ਚਾਹ ਵੀ ਪੀ ਆਈ। ਓਦਾਂ ਮੈਂ ਪੀਂਦੀ ਨਹੀਂ ਚਾਹ। ਬੰਦ ਕੀਤੀ।
ਨਹੀਂ, ਪਹਿਲਾਂ ਮੈਨੂੰ ਇਹ ਗੱਲ ਦਾ ਜਵਾਬ ਦੇ ਕਿ ਜਦੋਂ ਵਿਆਹੀ ਆਈ ਆ, ਤੂੰ ਸੋਚਿਆ ਵੀ ਆਹ ਕੰਮ ਕਰਨਾ ਪੈਣਾ, ਦੁੱਧ ਡੇਅਰੀ ਪਾਉਣਾ ਪੈਣਾ ਜਾਂ ਕਿੱਦਾਂ?
ਇਹ ਤਾਂ ਨਹੀਂ ਸੋਚਿਆ।
ਹਾਂ।
ਮੈਨੂੰ ਤੇ ਇਹੋ ਪਤਾ ਸੀ, ਡੇਅਰੀ ਫਾਰਮ ਦਾ ਕੰਮ ਕਰਦੇ ਨੇ।
ਹਾਂ। ਮਤਲਬ ਇਹ ਨਹੀਂ ਪਤਾ ਕਿ ਆਪਣੇ ਡੰਗਰ ਪਾਉਣੇ ਪੈ ਜਾਣੇ ਆ।
ਫੇਰ?
ਤੇ ਤੈਨੂੰ ਕੋਈ ਮੁਸ਼ਕਲ ਲੱਗਦੀ ਆ ਕੰਮ ਕਰਨ 'ਚ?
ਮੁਸ਼ਕਲ ਕਾਹਦੀ ਲੱਗਣੀ ਆ, ਜਿਹੜਾ ਕਰਨਾ ਹੈ ਉਹ ਕਰਨਾ ਹੀ ਆ।
ਹੈਂ, ਇੱਧਰ ਵੇਖ ਕੇ ਦੱਸ ਨਾ।
ਜਿਹੜਾ ਕਰਨਾ ਉਹ ਤੇ ਕਰਨਾ ਪੈਣਾ ਹੀ ਆ ਹੁਣ।
ਹਾਂ।
ਵਿਆਹੇ ਆ ਤੁਹਾਡੇ ਨਾਲ।
ਹਾਂ। ਨਹੀਂ, ਕੋਈ ਪਰੇਸ਼ਾਨੀ ਤੰਗੀ ਕੋਈ ਆਉਂਦੀ ਤੇ ਨਹੀਂ ਕੋਈ ਦਿਲ ਦੇ ਵਿੱਚ ਕੋਈ?
ਨਾ।
ਹਾਂ।
ਮੈਨੂੰ ਕਾਹਦੀ ਤੰਗੀ ਆਉਣੀ? ਮੈਨੂੰ ਕਿਹੜਾ ਖਾਣ ਨੂੰ ਨਹੀਂ ਮਿਲਦਾ ਜਿਹੜੀ ਮੈਨੂੰ ਤੰਗੀ ਆਉਣੀ ਆ। ਖਾਣ ਨੂੰ ਮਿਲਣ ਡਿਆ, ਲਾਉਣ ਨੂੰ ਮਿਲਣ ਡਿਆ, ਪਾਉਣ ਨੂੰ ਮਿਲਣ ਡਿਆ।
ਇਹ ਕੰਮ ਉਹਨੂੰ ਸੌਂਪਿਆ ਜਾਂਦਾ ਜਿਹੜਾ ਬੰਦਾ ਕਰ ਸਕੇ। ਠੀਕ ਹੈ ਕਿ ਨਹੀਂ? ਇੱਕ ਯਕੀਨ ਹੁੰਦਾ, ਇੱਕ ਵਿਸ਼ਵਾਸ ਹੁੰਦਾ ਬੰਦੇ ਤੇ ਵੀ ਇਸ ਬੰਦੇ ਨੇ ਇਹ ਕੰਮ ਕਰ ਲੈਣਾ, ਹੈਨਾ?
ਹੋਰ। ਤੇ ਅਸੀਂ ਕਿਹੜਾ ਨਾ ਕਰਨ ਵਾਲੇ ਆ, ਤੇ ਅਸੀਂ ਅੰਮ੍ਰਿਤਸਰ ਦੀਆਂ ਕੁੜੀਆਂ ਵਾਂ।
ਹੋਰ।
ਸ਼ਹਿਰ ਦੀਆਂ ਕੁੜੀਆਂ ਪਰ ਪਿੰਡ 'ਚ ਕੰਮ ਕਰਦੀਆਂ।
ਪੈਂਦਾ ਤੇ ਮਾਝਾ ਹੀ ਨਾ ਅੰਮ੍ਰਿਤਸਰ 'ਚ ਹੀ। ਮਾਝੇ 'ਚ ਹੀ ਪੈਂਦਾ ਨਾ ਅੰਮ੍ਰਿਤਸਰ ਵੀ ਤੇ ਗੁਰਦਾਸਪੁਰ ਵੀ। ਤੇ ਜੇ ਮਾਝਾ, ਗੁਰਦਾਸਪੁਰ, ਅੰਮ੍ਰਿਤਸਰ ਇਕੱਠੇ ਹੋ ਜਾਣ ਤੇ ਫੇਰ ਤੇ ਕਿਸੇ ਨੂੰ ਨਾ ਮੰਨੀਏ।
ਅੰਮ੍ਰਿਤਸਰ ਵਾਲੀਆਂ ਕੁੜੀਆਂ ਵੱਲੋਂ ਕਰਦੀਆਂ ਨਹੀਂ ਨਖਰੇ। ਜੋ ਕੰਮ ਕਰਨਾ ਉਹ ਕਰਨਾ ਪੈਣਾ, ਭਾਵੇਂ ਪਿੰਡ ਹੋਵੇ ਤੇ ਭਾਵੇਂ ਸ਼ਹਿਰ ਹੋਵੇ।
ਇੱਥੇ ਏਡੇ ਏਡੇ ਵੱਡੇ ਰਾਜਿਆਂ ਦੀਆਂ ਕੁੜੀਆਂ ਕੰਮ ਕਰਦੀਆਂ, ਇਹ ਤੇ ਫਿਰ ਕੀ ਉਹਨਾਂ ਗਾੜੀ।
ਇਹ ਤੇ ਗੱਲ ਹੈਗੀ। ਕੰਮ ਕਰਦਾ ਈ ਬੰਦਾ ਚੰਗਾ ਲੱਗਦਾ, ਉਹਦੀ ਸ਼ੋਭਾ ਹੁੰਦੀ ਆ।
ਹੋਰ।
ਲਓ ਜੀ, ਪੂਨਮ ਨੇ ਮਾਰਤਾ ਝਾੜੂ ਤੇ ਲਾਹ ਲੈ ਲਿਆ ਪੂਰਾ ਮੀਂਹ ਦਾ, ਕਿ ਨਾਲੀ ਸਾਫ਼ ਹੋ ਜੇ। ਠੀਕ ਹੈ ਜੀ। ਆਹ ਵੇਖੋ, ਉਧਰ ਉਹ ਚੁੰਨੀਆਂ ਲੈ ਲੈ ਜਾਣ ਡਏ ਨੇ ਭਾਬੀ ਹੁਣੀ। ਚਲੋ, ਸਾਰਿਆਂ ਨੂੰ ਵੈਸੇ ਆਪਣੀ ਆਪਣੀ ਗਲੀ ਦੀ ਦੇਖ ਰੇਖ ਰੱਖਣੀ ਚਾਹੀਦੀ, ਸਫਾਈ ਰੱਖਣੀ ਚਾਹੀਦੀ ਆ। ਤੇ ਪੂਨਮ ਬਾਲਟੀਆਂ ਭਰ ਭਰ ਪਾਣੀ ਲਿਆਉਣ ਡਈ ਆ ਤੇ ਪੂਰਾ ਲਾਹ ਲੈਣ ਡਈ ਆ। ਸਾਰਾ ਮੀਂਹ ਦਾ ਪਾਣੀ ਆਉਣ ਡਿਆ ਕਿ ਪਰਨਾਲੇ ਥੱਲੇ ਲਾਈ ਬਾਲਟੀ। ਚਲੋ ਬਈ, ਆਹ ਵੇਖੋ, ਲੈ ਬਈ, ਗਲੀ ਹੋ ਗਈ ਪੂਰੀ ਨਵੀਂ ਨਕੋਰ। ਉਹ ਪੂਨਮ ਫੇਰ ਲਾਈ ਬਾਲਟੀ ਉੱਥੇ, ਉਦੋਂ ਤੱਕ ਭਰ ਜੇਗੀ। ਕੱਲ੍ਹ ਹੋ ਗਿਆ ਸੀ ਮੈਨੂੰ ਬੁਖਾਰ ਜ਼ਿਆਦਾ ਤੇ ਮੇਰੇ ਕੋਲ ਉੱਠਿਆ ਨਹੀਂ ਗਿਆ। ਤੇ ਡੈਡੀ ਹੋਣੀ ਕੱਢਣ ਲੱਗੇ ਧਾਰ, ਤੇ ਛੋਟੇ ਨੂੰ ਤੇ ਆਉਂਦੀ ਨਹੀਂ, ਜਾਚ ਨਹੀਂ ਹੈਗੀ, ਤੇ ਧਾਰਾਂ ਮੈਂ ਹੋ ਕੱਢਦਾ ਜਿੰਨੀਆਂ ਵੀ ਆ ਪੰਜ ਸੱਤ ਗਾਈਆਂ ਦੀ। ਤੇ ਮੈਂ ਸੁੱਤਾ ਰਿਹਾ, ਬੜੀਆਂ ਆਵਾਜ਼ਾਂ ਮੰਨ ਕੇ ਫਿਰ ਹਿੰਮਤ ਨਹੀਂ ਹੈਗੀ ਬੁਖਾਰ ਦੇ ਨਾਲ। ਤੇ ਮੈਂ ਫਿਰ ਉੱਠਿਆ ਥੱਕ ਹਾਰ ਕੇ। ਤੇ ਪੂਨਮ ਕਿਤੇ ਡੈਡੀ ਨੂੰ ਕਹਿੰਦੀ, "ਤੁਸੀਂ ਵੀ ਧਾਰ ਕੱਢਿਆ ਕਰੋ, ਤੁਹਾਡਾ ਢਿੱਡ ਘਟ ਜਾਏਗਾ।" ਤੇ ਡੈਡੀ ਅੱਗੋਂ ਆਂਹਦੇ ਕਿ ਢਿੱਡ ਘਟਾਉਣ ਦੇ ਚੱਕਰਾਂ 'ਚ ਮੈਂ ਆਪਣੀਆਂ ਲੱਤਾਂ ਤੁੜਾ ਕੇ ਬਹਿ ਜਾਂ। ਏਦਾਂ ਕਿਹਾ ਨਾ ਪੂਨਮ?
ਏਦਾਂ ਹੀ।
ਤੇ ਚਲੋ ਬਥੇਰਾ ਕੰਮ ਕੀਤਾ ਡੈਡੀ ਹੋਣਾਂ ਨੇ, ਲੇਕਿਨ ਨਹੀਂ ਵਾਹ ਪੇ ਚੱਲਦਾ, ਨਹੀਂ ਹੁਣ ਉਹੋ ਜਿਹੀ ਗੱਲ ਨਹੀਂ ਬਣਦੀ। ਲੇਕਿਨ ਡੈਡੀ ਫਿਰ ਵੀ, ਲੇਕਿਨ ਚਲੋ ਉਹ ਮਜਬੂਰੀ ਸਮਝਣ ਡੇ ਕਿ ਚੱਲ ਮੁੰਡਾ ਬਿਮਾਰ ਐ ਤੇ ਮੈਂ ਕੋਸ਼ਿਸ਼ ਕਰਦਾ, ਲੇਕਿਨ ਚਲੋ ਕੋਸ਼ਿਸ਼ ਕੀਤੀ ਐ, ਗਾਈਂ ਦੀ ਕੱਢ ਕੇ ਲਿਆਏ ਵੈਸੇ।
8 ਕਿਲੋ ਦੁੱਧ
ਤੇ 8 ਕਿਲੋ ਦੁੱਧ ਕੱਢਿਆ ਉਹਨਾਂ ਨੇ ਗਾਈਂ ਥੱਲੋਂ। ਤੇ ਚਲੋ ਫਿਰ ਵੀ ਬੜੀ ਵੱਡੀ ਬਹਾਦਰੀ ਆ। ਅਸੀਂ ਫਿਰ ਵੀ ਹਿੰਮਤ ਹਾਰ ਜਾਂਦੇ ਆਂ, ਲੇਕਿਨ ਡੈਡੀ ਨੇ ਫਿਰ ਵੀ ਚਲੋ ਜਿੱਦਾਂ ਮਰਜ਼ੀ ਪੀੜ੍ਹੀ ਲੈ ਕੇ ਬੈਠੇ, ਜਿੱਦਾਂ ਮਰਜ਼ੀ ਆ, ਲੇਕਿਨ ਡੈਡੀ ਦਾ ਸਰੀਰ ਥੋੜ੍ਹਾ ਜਿਹਾ ਭਾਰਾ ਹੋ ਗਿਆ, ਉਹਦੇ ਨਾਲ ਫਿਰ ਜਦੋਂ ਬਹਿ ਜੇ ਤੇ ਫਿਰ ਉੱਠਿਆ ਨਹੀਂ ਜਾਂਦਾ, ਫਿਰ ਫੜ ਕੇ ਠਾਲਣਾ ਪੈਂਦਾ। ਤੇ ਡੈਡੀ ਨੇ ਬਥੇਰੀਆਂ ਧਾਰਾਂ ਕੱਢੀਆਂ, ਬੜਾ ਕੰਮ ਕੀਤਾ ਡੈਡੀ ਨੇ। ਤੇ ਫਿਰ ਵੀ ਚਲੋ ਮੈਂ ਜੋ ਡੈਡੀ ਹਿੰਮਤ ਮਾਰ ਸਕਦੇ ਤੇ ਚਲੋ ਆਪਾਂ ਵੀ ਉੱਠ ਪੈਂਦੇ ਆਂ। ਤੇ ਫਿਰ ਵੀ ਚਲੋ ਬਾਅਦ 'ਚ ਮੈਂ ਰੈਸਟ ਕਰ ਕਰਕੇ ਇੱਕ ਇੱਕ ਗਾਈਂ ਕਰਕੇ ਚੋਈ, ਲੇਕਿਨ ਬੁਖਾਰ ਚੜ੍ਹ ਜੇ ਤੇ ਫਿਰ ਡੰਗਰਾਂ ਦਾ ਕੰਮ ਤੇ ਬੜਾ ਔਖਾ, ਨਹੀਂ ਗੱਲ ਬਣਦੀ। ਲੇਕਿਨ ਫਿਰ ਵੀ ਚਲੋ ਦਵਾਈ ਦਵੂਈ ਖਾਧੀ ਟਾਈਮ ਨਾਲ। ਇਹ ਬੁਖਾਰ ਸਾਰਿਆਂ ਨੂੰ ਚੜ੍ਹਨ ਡਿਆ। ਚੱਲ ਪਹਿਲਾਂ ਸਾਡੇ ਘਰ 'ਚ ਬੱਚਿਆਂ ਨੂੰ ਹੋਇਆ, ਬਾਅਦ 'ਚ ਸਾਰਿਆਂ ਨੂੰ ਵਾਰੀ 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 ਕਰਕੇ। ਆਹੋ, ਇੱਧਰ ਪੂਨਮ, ਲੇਕਿਨ ਪੂਨਮ ਨਹੀਂ ਬੈਠੀ।
ਲੇਕਿਨ ਨਹੀਂ ਪੂਨਮ, ਭਾਵੇਂ ਚਲੋ ਸਾਰਿਆਂ ਦੇ ਕੰਮ ਆਪਣੇ ਆਪਣੇ ਹੁੰਦੇ ਆ, ਠੀਕ ਹੈ ਨਾ? ਅਸੀਂ ਚਲੋ ਜਿੱਦਾਂ ਤੁਹਾਨੂੰ ਰਸੋਈ ਦਾ ਕੰਮ ਆ, ਉਦਾਂ ਹੀ ਸਾਡਾ ਆਪਣਾ ਕੰਮ ਆ। ਲੇਕਿਨ ਜਿਹੜਾ ਬੰਦਾ ਢਿੱਲਾ ਮੱਠਾ ਹੋ ਜਾਏ ਤੇ ਨਹੀਂ ਵਾਹ ਪੇ ਚੱਲਦੀ।
ਅਸੀਂ ਹਿੰਮਤ ਹਾਰਨ ਵਾਲੇ ਬੰਦੇ ਨਹੀਂ।
ਤੇ
ਦਵਾਈ ਖਾ ਕੇ ਫੇਰ ਚਲੋ ਬਈ, ਚਲੋ ਬਈ।
ਤੇ ਅੱਜ ਅਸੀਂ ਵਲੌਗ ਬਣਾਇਆ ਕਿ ਚਲੋ ਬਣਾ ਲੈਨੇ ਆਂ, ਬਾਰਿਸ਼ ਦਾ ਵਲੌਗ ਬਣਾ ਲੈਨੇ ਆਂ। ਤੇ ਪਤਾ ਨਹੀਂ ਦਿਲ ਜਿਹਾ ਨਹੀਂ ਕਰਨ ਡਿਆ ਵਲੌਗ ਬਣਾਉਣ ਦਾ, ਪਤਾ ਨਹੀਂ ਕੀ ਚੱਕਰ ਆ। ਪਤਾ ਨਹੀਂ ਕਿਸੇ ਨੇ ਬੰਨ੍ਹ ਛੱਡਿਆ ਸਾਡੇ ਵਲੌਗ ਕਿਸੇ ਨੇ, ਹੈਂ। ਲੇਕਿਨ ਚਲੋ ਕੋਈ ਗੱਲ ਨਹੀਂ, ਥੋੜ੍ਹੇ ਢਿੱਲੇ ਮੱਠੇ ਹੋ ਗਏ ਆ, ਹੋ ਜਈਦਾ ਨਾ, ਫਿਰ ਦਿਲ ਨਹੀਂ ਕਰਦਾ ਕੋਈ ਕੰਮ ਕਰਨ ਨੂੰ। ਹੁਣ ਡੰਗਰ ਇੰਨੇ ਆ ਕਿ ਟਾਈਮ ਨਹੀਂ ਮਿਲਦਾ। ਹੁਣ ਇਹ ਕਹਿੰਦੇ ਵੀ ਨਹੀਂ ਜੀ ਤੁਸੀਂ ਵਲੌਗ ਬਣਾਓ ਤੇ ਮੈਂ ਹੁਣ ਸਾਰਾ ਕੰਮ ਕਰਾਂ, ਫਿਰ ਇਹ ਗੱਲ ਨਹੀਂ ਨਾ ਬਣਦੀ। ਹੁਣ ਪੂਨਮ ਨੂੰ ਮੈਂ ਕਹਿੰਦਾ ਵੀ ਚੱਲ ਫੋਨ ਫੜ ਲਿਆ ਕਰ, ਚੱਲ ਬੰਦਾ ਤੂੰ ਵਲੌਗ ਬਣਾ ਲਿਆ ਕਰ।
ਤੇ ਅਸੀਂ ਬਣਾਉਂਦੇ ਤੇ ਹੈ ਨਹੀਂ ਕਿਤੇ ਜਾਈਏ।
ਹਾਂ। ਤੇ
ਮੰਦਰ ਦਾ ਵਲੌਗ ਉਦਣ ਮੈਂ ਬਣਾ ਕੇ ਆਈ ਮਾੜਾ ਚੰਗਾ।
ਪੂਨਮ ਨੂੰ ਵੈਸੇ ਜਾਚ ਆ ਗਈ ਆ ਵਲੌਗ ਬਣਾਉਣ ਦੀ, ਬੋਲਣ ਦੀ ਜਾਚ ਵੀ ਆ ਗਈ ਆ। ਤੇ ਹੌਲੀ ਹੌਲੀ ਚਲੋ ਆਪੇ ਟ੍ਰੇਨ ਹੋ ਜਾਏਗੀ ਤੇ ਚਲੋ ਵਧੀਆ ਕਰਨ ਲੱਗ ਪਏਗੀ। ਤੇ ਹੁਣ ਪੂਰਾ ਕੰਮ ਤੇ ਜ਼ੋਰ ਆ, ਪੂਰਾ ਲਾਹ ਲੈ ਲਿਆ ਪੂਨਮ ਨੇ। ਤੇ ਅਸੀਂ ਵੀ ਆਪਾਂ ਆਪਣਾ ਕੰਮ ਹੀ ਮੁਕਾ ਲਿਆ ਸੀ ਟਾਈਮ ਨਾਲ ਸਵੇਰੇ ਡੰਗਰਾਂ ਦਾ, ਤਾਂ ਕਰਕੇ ਆਪਾਂ ਛਤਰੀ ਹੱਥ 'ਚ ਫੜੀ ਤੇ ਹੁਣ ਪੂਨਮ ਵੱਲ ਵੇਖਣ ਡਏ ਕਿ ਪੂਨਮ ਕੀ ਕਰਨ ਡਈ ਹੈ। ਪੂਨਮ ਪਹਿਲਾਂ ਗਈ ਦੁੱਧ ਦੇਣ, ਦੁੱਧ ਦੇਣ ਆਉਂਦੇ ਆਉਂਦੇ ਹੀ ਗਿੱਲੇ ਕੱਪੜਿਆਂ 'ਚ ਹੀ ਝਾੜੂ ਫੜ ਲਿਆ। ਲਓ ਜੀ।
ਉਦਾਂ ਮੈਂ ਉੱਠਦੀ ਆਂ 5 ਵਜਣ ਚ ਰਹਿ ਜਾਂਦੇ।
ਆਹ ਵੇਖ ਲਓ ਜੀ, ਆਹ ਨੇ ਘਰ, ਪੁਰਾਣੇ ਘਰ ਖੰਡਰ ਬਣ ਗਏ ਇੱਥੇ ਲਾਗੇ।
ਇਹੋ ਹੀ ਮਿੱਟੀ ਨਾਲੀਆਂ ਚ ਹੁੰਦੀ ਫਿਰ।
ਤੇ ਇੱਥੇ ਵੀ ਕਿਸੇ ਸਮੇਂ 'ਚ ਰਿਹਾਇਸ਼ ਹੁੰਦੀ ਸੀ। ਵੇਖ ਲਓ ਜੀ। ਆਹ ਆਪਣੀ ਗਲੀ ਹੈ ਜੀ, ਇੱਧਰ ਆਪਣਾ ਘਰ ਆ। ਚੱਲ ਬੱਸ ਕਰ ਹੁਣ। ਚਲੋ ਗਾਇਸ, ਫਿਰ ਮਿਲਦੇ ਹਾਂ ਕੋਈ ਨਵੇਂ ਵਲੌਗ 'ਚ। ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ। ਤੇ ਰੱਬ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਠੀਕ ਹੈ ਜੀ। ਤੇ ਆਨੰਦ ਮਾਣੋ ਮੀਂਹ ਦਾ, ਮੀਂਹ ਬੜਾ ਪੈਣ ਡਿਆ, ਠੀਕ ਹੈ ਜੀ। ਤੇ ਫਿਰ ਮਿਲਦੇ ਹਾਂ ਕੋਈ ਨਵੇਂ ਵਲੌਗ 'ਚ। ਰੱਬ ਰਾਖਾ ਜੀ।